ਤਰਨਤਾਰਨ ਦੇ ਵਿੱਚ ਇਸ ਸਮੇਂ ਜਿਮਨੀ ਚੋਣ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿੱਥੇ ਆਪਣੇ ਉਮੀਦਵਾਰ ਐਲਾਨੇ ਗਏ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਸਾਰੀਆਂ ਪਾਰਟੀਆਂ ਦੇ ਵੱਲੋਂ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅਕਾਲੀ ਦਲ ਬਾਦਲ ਧੜਾ, ਅਕਾਲੀ ਦਲ ਵਾਰਿਸ ਪੰਜਾਬ ਤੇ ਆਮ ਆਦਮੀ ਪਾਰਟੀ, ਬੀਜੇਪੀ ਤੇ ਹੋਰ ਵੀ ਕਈ ਆਜ਼ਾਦ ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਨੇ, ਜੋ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ ਨੇ। ਇਸ ਦੇ ਨਾਲ ਜੇਕਰ ਗੱਲ ਕਰੀਏ ਤਰਨਤਾਰਨ ਹਲਕੇ ਦੀ, ਤਾਂ ਤਰਨਤਾਰਨ ਦੇ ਵਿੱਚ ਕੌਣ ਜਿੱਤਣ ਵਾਲਾ ਹੈ, ਇਸ ਨੂੰ ਲੈ ਕੇ ਲੋਕਾਂ ਦੇ ਨਾਲ ਵੱਖ-ਵੱਖ ਮੀਡੀਆ ਅਦਾਰਿਆਂ ਦੇ ਵੱਲੋਂ ਗੱਲਬਾਤ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਉਸ ਤੋਂ ਸਪਸ਼ਟ ਨਜ਼ਰ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਤੇ ਵਾਰਿਸ ਪੰਜਾਬ, ਜਿਨ੍ਹਾਂ ਦੇ ਵੱਲੋਂ ਸੰਦੀਪ ਸਿੰਘ ਸਣੀ ਦੇ ਭਰਾ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਉਹਨਾਂ ਦੀ ਫਸਵੀਂ ਟੱਕਰ ਨਜ਼ਰ ਆ ਰਹੀ ਹੈ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਦੱਸ ਦਈਏ ਕਿ ਜਿੱਥੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ। ਵਿਰੋਧੀਆਂ ਤੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਉਹ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਵੀ ਨਿਸ਼ਾਨੇ ਸਾਧਦੇ ਨਜ਼ਰ ਆ ਰਹੇ ਨੇ। ਜਿੱਤ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਜਿੱਥੇ ਵੱਡੇ ਦਾਅਵੇ ਕੀਤੇ ਗਏ ਨੇ, ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਧਿਆਨ ਰੱਖਿਆ ਗਿਆ ਕਿ ਪੰਜਾਬ ਦੇ ਹਾਲਾਤ ਕਿੱਦਾਂ ਵਾ, ਕਿੱਦਾਂ ਸਾਡੀਆਂ ਮਾਵਾਂ ਕਲਪ ਰਹੀਆਂ, ਕਿੱਦਾਂ ਸਾਡੇ ਜਿਹੜੇ ਪੰਜਾਬ ਦੇ ਲੋਕ ਤੜਫ ਰਹੇ ਆ ਕਿ ਸਾਡੇ ਬੱਚੇ ਨਸ਼ਿਆਂ 'ਚ ਮਾਰੇ ਜਾ ਰਹੇ ਆ, ਕਿੱਦਾਂ ਸਾਡੇ ਕਤਲੋਗਾਰਤ ਸਾਡੇ ਨੌਜਵਾਨਾਂ ਦੇ ਹੱਥਾਂ 'ਚ ਨਸ਼ੇ ਖਵਾ ਖਵਾ ਕੇ ਉਹਨਾਂ ਦੇ ਹੱਥਾਂ 'ਚ ਪਿਸਤੌਲ, ਬੰਦੂਕਾਂ ਫੜਾਤੀਆਂ ਕਿ ਉਹ ਆਪਣੇ ਨੂੰ ਮਾਰੋ ਜਾ ਕੇ। ਇਹ ਇਹਨਾਂ ਸਰਕਾਰਾਂ ਦੀ ਦੇਣ ਆ। ਜਿੱਦਾਂ ਪਹਿਲਾਂ ਵੀ ਗੱਲ ਹੋ ਚੁੱਕੀ ਆ ਕਿ ਜੇ ਕੋਈ ਇੱਥੇ ਚੰਗੇ ਵਾਸਤੇ ਕੋਈ ਗੱਲ ਕਰਦਾ, ਲੋਕਾਂ ਨੂੰ ਚੰਗੇ ਪਾਸੇ ਨੌਜਵਾਨੀ ਨੂੰ ਤੋਰਨ ਦੀ ਗੱਲ ਕਰਦਾ, ਉਹ ਜੋ ਸੰਤ ਜਰਨੈਲ ਸਿੰਘ ਸੀਗੇ, ਉਹਨੇ ਜੇ ਆਪਣੇ ਪ੍ਰਚਾਰ ਦੀ, ਆਪਣੇ ਧਰਮ ਦੇ ਪ੍ਰਚਾਰ ਦੀ ਗੱਲ ਕਰਕੇ ਆਪਣੀ ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢ ਕੇ ਚੰਗੇ ਪਾਸੇ ਚੰਗਾ ਜੀਵਨ ਜੀਵਨ ਦੀ ਜਾਚ ਦੱਸਣ ਦਾ, ਤੇ ਉਦੋਂ ਉਹ ਜੋ ਕੁਝ ਕੀਤਾ ਗਿਆ ਉਹ ਸਾਰਿਆਂ ਨੂੰ ਪਤਾ ਹੈ। ਉਦੋਂ ਬਾਅਦ ਚ ਤੇ ਜੋ ਕੁਝ ਸਾਡੇ ਨਾਲ ਵਾਪਰਿਆ, ਉਹ ਕਿੰਨੇ ਸਾਲ, 10-15 ਸਾਲ ਦਾ ਦੌਰ, ਉਹਦੇ 'ਚ ਅਸੀਂ ਕਿੰਨੇ ਲੋਕ ਇਹਨਾਂ ਬੁੱਚੜ ਪੁਲਿਸ ਅਫਸਰਾਂ ਨੇ, ਇਹ ਸਰਕਾਰਾਂ ਦੀ ਸ਼ਹਿ ਤੇ ਸਾਡੇ ਬੱਚਿਆਂ ਦਾ ਸ਼ਿਕਾਰ ਖੇਡਿਆ, ਸਾਡੇ ਬਜ਼ੁਰਗਾਂ ਦੀਆਂ ਦਾੜ੍ਹੀਆਂ ਥਾਣੇ 'ਚ ਰੋਲੀਆਂ, ਸਾਡੀਆਂ ਧੀਆਂ ਭੈਣਾਂ ਨੂੰ ਉੱਥੇ ਨਗਨ ਕੀਤਾ ਗਿਆ। ਤੇ ਇਹ ਜਿਹੜੇ ਫਿਰ ਅੱਜ ਫਿਰ ਸਾਡੇ ਕੋਲ ਕਹਿ ਰਹੇ ਕਿ ਅਸੀਂ ਤੁਹਾਨੂੰ ਫਿਰ ਵਧੀਆ ਰਾਜ ਦੇਣਾ ਵਾ, ਅਸੀਂ ਤੁਹਾਨੂੰ ਪਤਾ ਨਹੀਂ ਕਿ ਤੁਹਾਡੀਆਂ ਸੋਨੇ ਦੀਆਂ ਗਲੀਆਂ ਬਣਾ ਦੇਣੀਆਂ, ਤੁਹਾਨੂੰ ਆਹ ਨਸ਼ੇ ਖਤਮ ਕਰ ਦੇਣੇ। ਇਹ ਸਾਰੇ ਜਿਹੜੇ ਤਿੰਨ ਚਾਰ ਘੁੰਮ ਰਹੇ, ਸਾਰਿਆਂ ਦਾ ਸਮਾਂ ਦੇ ਦਿੱਤਾ ਇਹਨਾਂ ਨੂੰ। ਇੱਕ ਤੇ ਨਸ਼ੇ ਲੈ ਕੇ ਆਏ, ਉਦੋਂ ਬਾਅਦ ਚ ਗੁਰੂ ਮਹਾਰਾਜ ਦੀਆਂ ਬੇਅਦਬੀਆਂ ਕਰਾਈਆਂ। ਫਿਰ ਕੈਪਟਨ ਸਾਹਿਬ ਕਹਿੰਦੇ ਸੀ ਕਿ ਮੈਂ ਗੁਟਕਾ ਖਾ ਕੇ, ਸਹੁੰ ਖਾ ਕੇ ਕਹਿ ਗਿਆ ਕਿ ਮੈਂ ਤੇ ਨਸ਼ਾ ਬੰਦ ਕਰ ਦੇਣਾ, ਮੈਂ ਬੇਅਦਬੀਆਂ ਦਾ ਇਨਸਾਫ ਦੇ ਦੇਣਾ। ਉਦੋਂ ਬਾਅਦ ਚ ਉਹਨੇ ਵੀ ਨਹੀਂ ਕੁਝ ਕੀਤਾ। ਤੇ ਜਿਹੜੀ ਕਾਂਗਰਸ ਆ, ਉਹਨੇ ਜੋ 84 ਚ ਹਫਤਾ ਉਹ ਚੱਲਣ ਡਿਆ।
ਨਵੰਬਰ ਦਾ ਪਹਿਲਾ ਹਫ਼ਤਾ, ਜਦੋਂ ਸਾਡੀਆਂ ਧੀਆਂ ਭੈਣਾਂ ਨੂੰ ਉੱਥੇ ਰੋਲਿਆ ਗਿਆ, ਸਾਡੇ ਦਿੱਲੀ 'ਚ, ਹੋਰ ਸ਼ਹਿਰਾਂ 'ਚ ਸਾਡੇ ਗਲਾਂ 'ਚ ਟਾਇਰ ਪਾ ਪਾ ਕੇ ਸਾਨੂੰ ਸ਼ਹੀਦ ਕੀਤਾ ਗਿਆ। ਸਾਡਾ ਅਕਾਲ ਤਖਤ ਇਹਨਾਂ ਢਾਇਆ, ਸਾਡੀ ਨੌਜਵਾਨੀ ਨੂੰ ਇਹਨਾਂ ਖਤਮ ਕੀਤਾ। ਤੇ ਅੱਜ ਫੇਰ ਸਾਡੇ ਕੋਲ ਕਹਿ ਰਹੇ ਆ ਕਿ ਸਾਨੂੰ ਫੇਰ ਮੌਕਾ ਦਿਓ। ਤੇ ਜੇ ਇਹ ਅਕਾਲੀ ਦਲ ਵਾਲੇ ਆ, ਇਹ ਜਿਹੜੇ ਅੱਜ ਫੇਰ ਧਰਮੀ ਫੌਜੀਆਂ ਦੀ ਯਾਦ ਆ ਗਈ ਇਹਨਾਂ ਨੂੰ। 40 ਸਾਲ ਤੋਂ ਤੇ ਕਿਸੇ ਦੇ ਚੇਤਾ ਨਹੀਂ ਰਿਹਾ, ਜਦੋਂ ਤੋਂ ਰਾਜ ਭਾਗ ਸੀਗਾ, ਹੈਂ, 40-42 ਸਾਲ ਹੋ ਗਏ ਆ। ਉਹ ਸਾਡੇ ਧਰਮੀ ਫੌਜੀ ਤੇ ਰਕਸ਼ਾ ਚਲਾਉਂਦੇ, ਪਤਾ ਨਹੀਂ ਕਿੱਦਾਂ ਆਪਣੀ ਕੌਮ ਦੀ ਖਾਤਰ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਨੂੰ ਕਿੰਨਾ ਰੋਲ ਕੇ ਰੱਖ ਦਿੱਤਾ। ਉਦੋਂ ਤੇ ਇਹਨਾਂ ਦੀ ਕੋਈ ਗੱਲ ਨਹੀਂ ਸੀ, ਉਦੋਂ ਤੇ ਇਹਨਾਂ ਨੂੰ ਗੁੰਡੇ ਬਦਮਾਸ਼ ਚਾਹੀਦੇ ਸੀ ਰਾਜ ਕਰਨ ਵਾਸਤੇ, ਲੁੱਟਣ ਲੁਟਾਉਣ ਵਾਸਤੇ ਪੰਜਾਬ ਨੂੰ। ਅੱਜ ਜਦੋਂ ਕੁਝ ਪੱਲੇ ਨਹੀਂ ਰਹਿ ਗਿਆ, ਉਹ ਜਿਹੜੀ ਸਾਡੇ ਵੱਡਿਆਂ ਵਡੇਰਿਆਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਉਹ ਪਾਰਟੀ ਬਣਾਈ ਸੀ, ਜਿਹੜੀ ਸਾਡੀ ਜੰਗ ਲੜਦੀ ਸੀ ਸਾਡੀ ਧਰਮ ਦੀ ਰੱਖਿਆ ਵਾਸਤੇ, ਉਹਨੂੰ ਖੇਰੂੰ ਖੇਰੂੰ ਕਰਕੇ ਰੱਖ ਦਿੱਤਾ ਇਹਨਾਂ ਨੇ। ਅੱਜ ਜਦੋਂ ਕੁਝ ਪੱਲੇ ਨਹੀਂ ਰਹਿ ਗਿਆ ਤੇ ਅੱਜ ਫੇਰ ਧਰਮੀ ਫੌਜੀ ਤੇ ਆਪਣਾ ਪੰਥ ਫੇਰ ਚੇਤੇ ਆ ਗਿਆ। ਤੇ ਪੰਥ ਦਾ ਬੇੜਾ ਗਰਕ ਕਰਨ ਵਾਲੇ ਤੇ ਅੱਜ ਪੰਥ ਦੇ ਫੇਰ ਦਾਅਵੇ ਲਾ ਰਿਹਾ। ਤੇ ਜੇ ਇਹਨਾਂ ਦੋਵਾਂ ਧਿਰਾਂ ਤੋਂ, ਕਾਂਗਰਸ ਤੋਂ, ਅਕਾਲੀਆਂ ਤੋਂ, ਇਹਨਾਂ ਬੀਜੇਪੀ ਤੋਂ ਆਪਾਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਵਾਲੇ ਮੇਰੇ ਭਰਾ ਬੈਠੇ ਆ, ਇਹ ਸੱਜਣ ਬੈਠੇ ਆ, ਜਿਨ੍ਹਾਂ ਨੇ ਆਪਣਾ ਦਿਨ ਰਾਤ ਦੀ ਸਾਰਾ ਕੁਝ ਇਹਨਾਂ ਤੇ ਤਨ ਮਨ ਧਨ ਲਾ ਦਿੱਤਾ ਕਿ ਸ਼ਾਇਦ ਕਿਸੇ ਤਰੀਕੇ ਨਾਲ ਸਾਡੇ ਪੰਜਾਬ ਦੇ ਹਾਲਾਤ ਬਦਲ ਜਾਣ, ਇਹ ਦੋ ਧਿਰਾਂ ਸਾਨੂੰ ਲੁੱਟਦੀਆਂ, ਤੀਜੀ ਲੈ ਆਈਏ, ਸ਼ਾਇਦ ਸਾਡਾ ਕਿਤੇ ਭਲਾ ਹੋ ਜਾਏ। ਪਰ ਮੇਰਾ ਖਿਆਲ ਹੈ ਕਿ ਉਹ ਸਾਡੇ ਪੰਜਾਬ ਦੇ ਲੋਕਾਂ ਨਾਲ ਜਿਹੜਾ ਵੱਡਾ ਧੋਖਾ ਹੋਇਆ, ਜਿਹੜਾ ਵੱਡਾ ਫਰਾਡ ਹੋਇਆ, ਇਹ ਤੁਹਾਡੇ ਸਾਹਮਣੇ ਖੜੇ ਆ ਜਿੰਨੇ ਉਹ ਭਾਈ ਮੋਹਾਲੀ ਤੋਂ ਆਏ, ਕੋਈ ਕਿਤੋਂ ਆਏ ਆ, ਜਿਹੜੇ ਤੇ ਜਾਗਦੀ ਜ਼ਮੀਰ ਵਾਲੇ, ਉਹ ਤੇ ਇਹਨਾਂ ਦੇ ਅਗਾੜੀ ਹੱਥ ਜੋੜ ਕੇ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਵੱਡਾ ਧੋਖਾ ਕਰਤਾ, ਸਾਡੀ ਜਵਾਨੀ ਬਰਬਾਦ ਕਰ ਦਿੱਤੀ। ਜਿਹਦੇ ਵਾਸਤੇ ਅਸੀਂ ਲਿਆਂਦਾ ਸੀ, ਉਹ ਕੰਮ ਤੇ ਇੱਕ ਵੀ ਨਹੀਂ ਕੀਤਾ ਉਹਨਾਂ ਨੇ। ਬੇਅਦਬੀਆਂ ਦੀ ਗੱਲ ਸੀ, ਉਹ ਨਹੀਂ ਕੀਤੀ ਗਈ। ਜੇ ਕੋਈ ਗੱਲ ਨਸ਼ਿਆਂ ਦੀ ਗੱਲ ਸੀ, ਉਹ ਸਗੋਂ ਹੋਰ ਵਧਾ ਦਿੱਤੇ। ਹੋਰ ਜੋ ਬੰਦੀ ਸਿੰਘਾਂ ਦੀ ਗੱਲ ਸੀ, ਕਿਸੇ ਕਿਤੇ ਵੀ ਇਨਸਾਫ ਸਾਨੂੰ ਇਹਨਾਂ ਨੇ ਦਿੱਤਾ ਕਿ ਇੱਕ ਚੀਜ਼ ਦਾ ਵੀ ਦਿੱਤਾ? ਤੇ ਫਿਰ ਅੱਜ ਇਹ ਕਿਹੜੇ ਮੂੰਹ ਨਾਲ, ਮੇਰੇ ਖਿਆਲ ਸ਼ਰਮ ਨਹੀਂ ਆਉਂਦੀ ਕਿ ਉਹ ਹਰਮੀਤ ਸੰਧੂ ਨੂੰ ਇਹ ਦਿਨ ਰਾਤ ਕੋਸਦਾ ਸੀ ਭਗਵੰਤ ਮਾਨ, ਉੜਤਾ ਪੰਜਾਬ ਫਿਲਮਾਂ ਬਣਾਉਂਦਾ ਸੀਗਾ ਕਿ ਭਾਈ ਇਹ ਤਰਨਤਾਰਨ ਇਲਾਕੇ ਦੇ ਉੱਤੇ, ਤੇ ਅੱਜ ਉਹਨੂੰ ਪਤਾ ਨਹੀਂ ਕਿਹੜੇ 20-25 ਕਰੋੜ ਰੁਪਈਏ ਦੀ ਸਰਫ ਨਾਲ ਧੋ ਕੇ ਤੇ ਫਿਰ ਚੰਗਾ ਭਲਾ ਬਣਾ ਲਿਆ। ਤੇ ਉਹ ਲੋਕ ਕਿੱਥੇ ਮੂੰਹ ਵਿਖਾਉਣ ਜਿਹੜੇ ਇਹਨਾਂ ਵਾਸਤੇ ਦਿਨ ਰਾਤ ਲੜਦੇ ਰਹੇ ਉਹਦੇ ਨਾਲ। ਤੇ ਸ਼ਰਮ ਨਾਂ ਦੀ ਚੀਜ਼ ਹੀ ਨਹੀਂ ਰਹਿ ਗਈ ਕੋਈ, ਪਤਾ ਨਹੀਂ ਸਿਆਸਤ 'ਚ ਕਿ ਅਸੀਂ ਕੀ ਵਾਅਦੇ ਕਰਕੇ ਆਉਂਦੇ ਆ, ਕੀ ਕਰਕੇ ਆਉਂਦੇ ਆ ਤੇ ਕਰਦੇ ਕੀ ਆ ਅਸੀਂ। ਇਹ ਬਥੇਰਾ ਇਹਨਾਂ ਨੇ ਪੰਜਾਬ ਨੂੰ ਲੁੱਟ ਲਿਆ, ਕੁੱਟ ਲਿਆ। ਮੇਰਾ ਖਿਆਲ ਹੈ ਕਿ ਪੰਜਾਬ ਦਾ ਜੋ ਕੁਝ ਵੀ ਇੱਥੋਂ ਜ਼ਮੀਨਾਂ ਵੇਚਣ ਦੀਆਂ ਇਹਨਾਂ ਦੀਆਂ ਸਕੀਮਾਂ ਸੀਗੀਆਂ, ਉਹ ਚਲੋ ਪੰਜਾਬ ਦੇ ਲੋਕਾਂ ਨੇ ਤਕੜੇ ਹੋ ਕੇ ਰੋਕੀਆਂ, ਪਰ ਅਜੇ ਵੀ ਨਜ਼ਰ ਇਹਨਾਂ ਦੀ ਆ। ਆਹ ਸਾਡੀ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਤੇ ਜਿਹਦੀ ਵਜ੍ਹਾ ਨਾਲ ਸਾਡਾ ਹੱਕ ਸੀਗਾ, ਉਹ ਵੀ ਸਾਡੇ ਕੋਲ ਖੋਹੀ ਜਾ ਰਹੀ ਆ। ਸਰਕਾਰ ਕੋਈ ਨਹੀਂ ਬੋਲਦੀ, ਜਿਹਦੀ ਜ਼ਿੰਮੇਵਾਰੀ ਸੀ ਕਿ ਪੰਜਾਬ ਦੇ ਹੱਕਾਂ ਨੂੰ ਬਚਾ ਕੇ ਰੱਖਣਾ। ਅੱਜ ਕੋਈ ਧਿਰ ਵੀ ਨਹੀਂ ਬੋਲ ਰਹੀ ਤੇ ਉਹ ਪੰਜਾਬ ਤੋਂ ਸਾਡਾ ਦਾਅਵਾ ਹੀ ਖਾਰਜ ਹੋ ਜਾਣਾ।
ਚੰਡੀਗੜ੍ਹ ਤੋਂ ਸਾਡਾ। ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਸਾਰਿਆਂ ਨੂੰ ਸੋਚਣਾ ਪੈਣਾ ਕਿ ਇਹਨਾਂ ਸਾਡੀ ਨੌਜਵਾਨੀ ਨੂੰ ਤਬਾਹ ਕਰ ਦੇਣਾ ਚਾਹੁੰਦੇ ਆ ਕਿ ਇੱਥੇ ਕੋਈ ਬੋਲਣ ਵਾਲਾ ਰਵੇ ਨਾ ਸਾਡੇ ਖਿਲਾਫ। ਅਸੀਂ ਇੱਥੇ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਸਿੱਖਾਂ ਨੂੰ ਖਤਮ ਕਰਕੇ ਇੱਥੋਂ ਜਾਂ ਤਾਂ ਬਾਹਰ ਕੱਢ ਦਈਏ, ਜਾਂ ਇਹਨਾਂ ਦੀ ਨੌਜਵਾਨੀ ਨੂੰ ਨਸ਼ਿਆਂ ਨਾਲ ਮਾਰ ਦਈਏ, ਜਾਂ ਇਹਨਾਂ ਕਤਲੋਗਾਰਤ ਚ ਆਪਸ ਵਿੱਚ ਗੈਂਗਸਟਰਵਾਦ ਲਿਆ ਕੇ ਕੋਈ ਦੂਜਾ ਦੂਜੇ ਨੂੰ ਮਾਰ ਦੇ, ਦੂਜਾ ਦੂਜੇ ਨੂੰ ਮਾਰ ਦੇ, ਇਹੋ ਜਿਹੇ ਹਾਲਾਤ ਪੈਦਾ ਕਰਕੇ ਇੱਥੇ ਇਹੋ ਜਿਹੇ ਹਾਲਾਤ ਪੈਦਾ ਕਰ ਦਈਏ ਕਿ ਕੋਈ ਇੱਥੇ ਰਹਿਣਾ ਹੀ ਨਾ ਚਾਹਵੇ। ਇਹ ਸਾਰੀਆਂ ਚੀਜ਼ਾਂ ਇਹ ਸਰਕਾਰਾਂ ਦੀ ਦੇਣ ਆ। ਇਹ ਜਿਹੜੇ ਅੱਜ ਸਾਡੇ ਕੋਲ ਆ ਰਹੇ ਵੋਟਾਂ ਮੰਗਣ, ਇਹਨਾਂ ਦੀ ਦੇਣ ਆ। ਇਹੋ ਜਿਹੇ ਪੰਜਾਬ ਦੇ ਜਿਹੜੇ ਹਾਲਾਤ ਬਣੇ ਪਏ ਆ, ਅੱਜ ਕਿਸੇ ਨੂੰ ਪਤਾ ਨਹੀਂ ਕਿ ਇੱਥੋਂ ਜਾਂਦੇ ਉਹਦੇ ਨਾਲ ਕੀ ਵਾਪਰ ਜਾਣਾ, ਉਹਦਾ ਕਤਲ ਹੋ ਜਾਣਾ, ਉਹਦੇ ਨਾਲ ਲੁੱਟ ਖੋਹ ਹੋ
ਉਹ ਜੋ ਤੁਸੀਂ ਚੁਣਨਾ ਹੈ। ਇੱਕ ਬਟਨ ਦੱਬਣ ਨਾਲ ਤੁਹਾਡੇ ਪਿੰਡ 'ਚ ਲੜਾਈ ਆਉਂਦੀ ਹੈ, ਝਾੜੂ ਵਾਲਾ ਬਟਨ ਦੱਬਣ ਨਾਲ ਤੁਹਾਡੇ ਪਿੰਡ 'ਚ ਪੜ੍ਹਾਈ ਆਉਂਦੀ ਹੈ। ਇਹ ਚੁਣ ਲਿਓ ਹੁਣ ਕੀ ਚੁਣਨਾ ਤੁਸੀਂ, ਕਿਉਂਕਿ ਉਹ ਤਾਂ ਦੋਨੇ ਲੜਾਈਆਂ ਵਾਲੇ ਨੇ, ਉਹ ਤਾਂ ਦੋਨੇ ਪਿਸਤੌਲਾਂ ਦੀਆਂ ਗੋਲੀਆਂ ਤੇ ਚਿੱਟੇ ਦੀਆਂ ਗੋਲੀਆਂ ਵਾਲੇ ਨੇ। ਇਹ ਤੋਂ ਹੀ ਦੇਖ ਲਿਓ ਵੀ ਉਹ ਬਟਨ ਦੱਬਣ ਨਾਲ ਪਿੰਡ 'ਚ ਲੜਾਈ ਆਊਗੀ, ਆਹ ਬਟਨ ਦੱਬਣ ਨਾਲ ਪੜ੍ਹਾਈ ਆਊਗੀ। ਉਹ ਬਟਨ ਦੱਬਣ ਨਾਲ ਤੁਹਾਨੂੰ ਧਮਕੀਆਂ ਆਉਣਗੀਆਂ ਵੀ ਉਹਨੂੰ ਕਿਉਂ ਪਾਈ, ਇਹਨੂੰ ਕਿਉਂ ਪਾਈ। ਆਹ ਬਟਨ ਦੱਬਣ ਨਾਲ ਤੁਹਾਨੂੰ ਵਧਾਈ ਆਊਗੀ ਵੀ ਬੜਾ ਵਧੀਆ ਕਮਾਲ ਕਰਤੀ ਵੀ। ਸੋ ਸਾਰੇ ਪਿੰਡਾਂ ਦੇ ਪਿੰਡ ਹੀ ਪਲਟੇ ਪਏ ਨੇ। ਉਹ ਕਹਿੰਦੇ ਜੀ 103 ਪਿੰਡ ਨੇ, ਦੇਖੋ 103, ਮਤਲਬ ਕਈ ਪਿੰਡਾਂ 'ਚ ਤਾਂ ਇਹ ਹਾਲਾਤ ਹੈ ਕਿ 70% ਪਿੰਡ ਇੱਕ ਪਾਸੇ ਆ, ਬਾਕੀ 30 ਚ ਉਹ ਨੇ 4-5 ਜਣੇ। ਜਦੋਂ ਮਸ਼ੀਨਾਂ ਖੋਲਣਗੇ 14 ਨੂੰ ਪਤਾ ਲੱਗ ਜੂਗਾ, ਪਬਲਿਕ ਹੈ, ਸਭ ਜਾਣਦੀ ਹੈ। ਸੋ ਹੁਣ ਜਿਹੜੇ ਹਜੇ ਵੀ, ਹੁਣ ਤਾਂ ਹਫਤਾ ਰਹਿ ਗਿਆ, ਜਿਹੜੇ ਹਜੇ ਵੀ ਸੋਚਦੇ ਨੇ ਦੇਖਾਂਗੇ ਨੇੜੇ ਜੇ ਜਾ ਕੇ ਦੇਖਾਂਗੇ, ਹੋਰ ਕਿੰਨਾ ਕੁ ਨੇੜੇ ਜਾ ਕੇ ਦੇਖੋਗੇ? ਜਦੋਂ ਵਿੱਚ ਵੱਜੇ ਉਦੋਂ ਦੇਖੋਗੇ। ਜੇ ਗੱਡੀ ਦੂਰੋਂ ਆਉਂਦੀ ਹੈ, ਕੋਈ ਭੂੰਗ ਵਾਲੀ ਟਰਾਲੀ ਆਉਂਦੀ ਹੈ, ਪਹਿਲਾਂ ਹੀ ਸਾਈਡ ਤੇ ਕਰ ਲਓ, ਐਵੇਂ ਫਾਇਦਾ ਕੋਈ। ਉਹ ਤਾਂ ਗਲੀਆਂ 'ਚ ਫਿਰਦੇ ਆ, ਧਮਕੀਆਂ ਦਿੰਦੇ, ਫੋਨ ਕਰਾਉਂਦੇ, ਜੇ ਵੋਟ ਨਾ ਪਾਈ ਫਿਰ ਦੇਖ ਲਈ। ਜਿਹੜੇ ਵੋਟ ਪਾਉਣ ਤੋਂ ਪਹਿਲਾਂ ਹੀ ਧਮਕੀਆਂ ਦੇ ਰਹੇ ਨੇ, ਉਹ ਜੇ ਜਿੱਤ ਗਏ ਭਾਈ ਫਿਰ ਕੀ ਕਰਨਗੇ ਉਹ? ਸੋ ਵੋਟ ਜਿਹੜੀ ਹੈ ਨਾ, ਮਤਦਾਨ ਕਹਿੰਦੇ ਇਹਨੂੰ, ਆਪਣੀ ਮੱਤ ਦਾ ਦਾਨ ਕਰਨਾ ਹੈ, ਆਪਣੀ ਅਕਲ ਦਾ ਦਾਨ ਕਰਦੇ ਆ ਲੋਕ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਚੰਗਾ ਹੈ, ਉਹਦਾ ਬਟਨ ਦੱਬ ਦਿੰਦੇ। ਤੇ ਮਤ ਦਾ ਦਾਨ ਗੋਲੀ ਜਾਂ ਪਿਸਤੌਲ ਨਾਲ ਥੋੜੀ ਹੋ ਸਕਦਾ। ਪੈਸੇ ਪੂਸੇ ਹੋਣਗੇ ਉਹਨਾਂ ਕੋਲ, ਤੁਹਾਡੇ ਹੀ ਲੁੱਟੇ ਹੋਏ ਨੇ।
ਸੋ ਵੀਰੋ, ਇਹ ਦੇਖ ਲਿਓ, ਇਹ ਜਿਹੜਾ ਬਟਨ ਹੈ, ਨਾ ਉਹ ਕਿਸੇ ਤੱਕੜੀ ਦਾ, ਨਾ ਉਹ ਕਿਸੇ ਪੰਜੇ ਦਾ, ਨਾ ਉਹ ਝਾੜੂ ਦਾ, ਨਾ ਕਿਸੇ ਪੌੜੀ ਦਾ, ਨਾ ਗੱਡੇ ਦਾ। ਅਸਲ 'ਚ ਉਹ ਬਟਨ ਤੁਹਾਡੇ ਜਵਾਕਾਂ ਦੇ ਫਿਊਚਰ ਦਾ, ਤੁਹਾਡੇ ਬੱਚਿਆਂ ਦੇ ਭਵਿੱਖ ਦਾ। ਵਧੀਆ ਬਟਨ ਦੱਬਿਆ ਹੋਗੇ ਤਾਂ ਭਵਿੱਖ ਬਣ ਜਾਊਗਾ, ਨਹੀਂ ਤਾਂ ਫਿਰ 70 ਸਾਲ ਤੋਂ ਦੱਬੀ ਜਾਂਦੇ ਆ ਬਟਨ। ਆਪਾਂ ਨੇ ਤਾਂ ਬਹੁਤ ਉਹਨਾਂ ਦੇ ਹੱਕ 'ਚ ਵੋਟਾਂ ਪਾਈਆਂ, ਉਹਨਾਂ ਨੇ ਕਦੇ ਪਾਈ ਆਪਣੇ ਹੱਕ 'ਚ? ਉਹਨਾਂ ਨੇ ਆਪਾਂ ਨੂੰ ਕੀ ਦਿੱਤਾ ਵੋਟ ਦੇ ਬਦਲੇ? ਉਹਨੇ ਚਿੱਟਾ ਦਿੱਤਾ। ਉਹਨਾਂ ਨੇ ਸਾਡੇ ਧੀਆਂ ਪੁੱਤਾਂ ਨੂੰ ਸਮਗਲਰ ਬਣਾਇਆ, ਗੋਲੀਆਂ ਦਿੱਤੀਆਂ, ਪਿਸਤੌਲ ਫੜਾਏ। ਇੱਕ ਕਹਿੰਦਾ ਮਰਨ ਨੂੰ ਤਿਆਰ ਰਹੋ, ਦੂਜਾ ਕਹਿੰਦਾ ਮਾਰਨ ਨੂੰ ਤਿਆਰ ਰਹੋ। ਕੀ ਰੱਖਾਂਗੇ, ਕੀ ਖੱਟਾਂਗੇ ਜੀ ਇਹ ਚੋਂ? ਪਰਚੇ ਹੀ ਪਰਚੇ ਹੋ ਗਏ, ਪਿੰਡਾਂ ਦੇ ਪਿੰਡਾਂ 'ਚ ਪਰਚੇ ਹੋਏ ਪਏ ਨੇ। ਇਹ ਕਰਨਾ ਸੀ, ਇੱਕੋ ਜ਼ਿੰਦਗੀ ਇੱਕੋ ਮਾਨਸ ਦੇਹ ਮਿਲੀ ਹੈ। ਕਹਿੰਦੇ ਆ ਕਿ 84 ਲੱਖ ਜੂਨਾਂ ਤੋਂ ਬਾਅਦ ਮਿਲਦੀ ਹੈ, ਤੇ ਆ ਕੇ ਇੱਥੇ ਇਹਨਾਂ ਕੰਮਾਂ 'ਚ ਹੀ ਖਰਾਬ ਕਰ ਲੈਣ। ਜਿਹਨੂੰ ਪ੍ਰਮਾਤਮਾ ਨੇ ਕਿਰਪਾ ਕਰਤੀ, ਚਾਰ ਦਾਣੇ ਹੈਗੇ ਆ, ਚਾਰ ਪੈਸੇ ਹੈਗੇ ਆ, ਉਹ ਭਾਈ ਦਸਵੰਧ ਕੱਢੋ।
ਦੇ ਵਿੱਚ ਇੱਕ ਨਵੇਂ ਬਦਲ ਦੀ ਲੋੜ ਹੈ। ਤਰਨਤਾਰਨ ਦੀ ਜਿਮਨੀ ਚੋਣ ਇੱਕ ਮੌਕਾ ਹੈ ਕਿ ਇਹ ਲੋਕ ਮਾਝੇ ਦੇ ਬਦਲਾਵ ਲਈ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਹਰਜੀਤ ਸਿੰਘ ਸੰਧੂ ਨੂੰ ਵੋਟ ਪਾ ਕੇ ਅੱਗੇ ਵਧਾਉਣਗੇ। ਔਰ ਜਿਹੜਾ ਇਹ ਇਲਾਕਾ ਹੈ, ਜਿਹਨੂੰ ਪਿਛੜਿਆ ਇਲਾਕਾ ਕਿਹਾ ਜਾ ਰਿਹਾ, ਇਹ ਤਰਨਤਾਰਨ ਦੇਸ਼ ਦਾ ਹੀ ਨਹੀਂ, ਪੂਰੇ ਵਿਸ਼ਵ ਦਾ ਸਭ ਤੋਂ ਡਿਵੈਲਪਡ ਏਰੀਆ ਰਿਹਾ, ਕਿਉਂਕਿ ਇੱਥੇ ਸਾਰੇ ਹੀ ਜਿਹੜੇ ਵੱਡੇ ਲੀਡਰ ਨੇ ਇੱਥੇ ਹੀ ਪੈਦਾ ਹੋਏ। ਇਸ ਧਰਤੀ ਤੇ ਗੁਰੂ ਅਰਜਨ ਦੇਵ ਸਾਹਿਬ ਰਹੇ, ਇਸ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਰਹੇ, ਗੁਰੂ ਅਮਰਦਾਸ ਪਾਤਸ਼ਾਹ ਰਹੇ, ਇਸ ਧਰਤੀ ਤੇ ਗੁਰੂ ਰਾਮਦਾਸ ਪਾਤਸ਼ਾਹ ਰਹੇ। ਇਹ ਨਗਰੀਆਂ ਸਾਰੀਆਂ ਇੱਕ ਇੱਕ ਇੰਚ ਧਰਤੀ ਉਹਨਾਂ ਦੇ ਜਿਹੜੇ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ। ਇਸ ਧਰਤੀ ਨੇ ਬਾਬਾ ਵੀਰ ਸਿੰਘ ਨੌਰੰਗਾਬਾਦੀ ਪੈਦਾ ਕੀਤਾ, ਇਸ ਧਰਤੀ ਨੇ ਬਾਬਾ ਦੀਪ ਸਿੰਘ ਪੈਦਾ ਕੀਤਾ, ਇਸ ਧਰਤੀ ਨੇ ਤਾਰੂ ਸਿੰਘ ਸ਼ਹੀਦ ਪੈਦਾ ਕੀਤਾ। ਇਹ ਧਰਤੀ ਬੀਬੀ ਰਜਨੀ ਇੱਥੋਂ ਦੀ ਹੋਏ ਆ। ਸੋ ਇਹ ਪਵਿੱਤਰ ਧਰਤੀ ਹੈ, ਹਮੇਸ਼ਾ ਅਗਾਂਹਵਧੂ ਸੋਚ ਦੀ ਗੱਲ ਕਰਦੀ ਹੈ। ਇੱਥੇ ਜਦ ਨਵਾਬ ਕਪੂਰ ਸਿੰਘ ਪੈਦਾ ਹੋਏ, ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਆਜ਼ਾਦੀ ਦੀ ਗੱਲ ਇਸੇ ਧਰਤੀ ਤੋਂ ਸ਼ੁਰੂ ਹੋਈ ਹੈ। ਸੋ ਹੁਣ ਜੋ ਹਾਲਤ ਪੰਜਾਬ ਦੀ ਬਣ ਗਈ ਹੈ, ਜਿਹੜਾ ਸੂਬਾ ਕਿਸੇ ਵੇਲੇ ਇੱਕ ਨੰਬਰ ਦਾ ਸੂਬਾ ਹੁੰਦਾ ਸੀ ਡਿਵੈਲਪਮੈਂਟ ਦੇ ਵਿੱਚ, ਅੱਜ ਉਹ 26ਵੇਂ ਨੰਬਰ ਤੇ ਚਲਾ ਗਿਆ। ਦੇਸ਼ ਜਿਹੜਾ 14 ਸਾਲ ਪਹਿਲਾਂ, 11 ਸਾਲ ਪਹਿਲਾਂ 15ਵੇਂ ਨੰਬਰ ਤੇ ਸੀਗਾ ਦੁਨੀਆ ਦੇ ਵਿੱਚ, ਅੱਜ ਇਕਨੋਮੀ 'ਚ ਅਸੀਂ ਚੌਥੇ ਨੰਬਰ ਤੇ ਪਹੁੰਚ ਗਏ ਹਾਂ। ਭਾਰਤ ਇੱਕ ਮਹਾਸ਼ਕਤੀ ਬਣ ਗਿਆ, ਇਕਨੋਮਿਕਲੀ ਵੀ ਤੇ ਪੋਲੀਟੀਕਲੀ ਵੀ। ਅੱਜ ਦੁਨੀਆ ਭਾਰਤ ਦੇ ਪ੍ਰਧਾਨ ਮੰਤਰੀ ਜੀ ਨੂੰ ਪੁੱਛ ਕੇ ਚੱਲਦੀ ਹੈ, ਲੇਕਿਨ ਪੰਜਾਬ ਕਿਉਂ ਪਿੱਛੇ ਰਹਿ ਗਿਆ? ਇਹ ਇਲਾਕਾ ਜਿਵੇਂ ਸਭ ਤੋਂ ਵਧੀਆ ਇਲਾਕਾ ਹੈ, ਦੇਸ਼ ਨੂੰ ਰਾਹ ਦੇਣ ਵਾਲਾ ਹੈ, ਦੇਸ਼ ਨੂੰ ਸੇਧ ਦੇਣ ਵਾਲਾ ਹੈ। ਇਹ ਇਲਾਕਾ ਅੱਜ ਨਸ਼ਿਆਂ ਦੇ ਵਿੱਚ ਇੰਨਾ ਗਲਤਾਨ ਹੋ ਗਿਆ ਕਿ ਸਮਾਜ ਦੇ ਵਿੱਚ ਨਾ ਇੱਥੇ ਰੁਜ਼ਗਾਰ ਹੈ, ਨਾ ਇੱਥੇ ਲਾਅ ਐਂਡ ਆਰਡਰ ਹੈ। ਤਾਂ ਜੋ ਸਥਿਤੀ ਲੋਕ ਸਾਨੂੰ ਦੱਸਦੇ ਆ ਕਿ ਪਤਾ ਨਹੀਂ ਕਿਹੜੇ ਨੂੰ ਕਿਹੜੇ ਵੇਲੇ ਟੈਲੀਫੋਨ ਆ ਜਾਣਾ ਕਿ ਇੰਨੇ ਪੈਸੇ ਭੇਜ ਦਿਓ। ਲੋਕਾਂ ਨੇ ਘਰ ਤਾਂ ਬਣਾ ਲਏ ਆ ਤਰਨਤਾਰਨ 'ਚ, ਲੇਕਿਨ ਉਹਨਾਂ ਦੇ ਉੱਤੇ ਪਲਾਸਟਰ ਵਗੈਰਾ ਨਹੀਂ ਕਰਾ ਰਹੇ, ਪਤਾ ਨਹੀਂ ਕਿਹੜੇ ਵੇਲੇ ਟੈਲੀਫੋਨ ਆ ਜਾਣਾ। ਦੁਕਾਨ ਤੇ ਕਿਸੇ ਦਾ ਜਿਹੜਾ ਆ ਉਹ ਇਹ ਨਹੀਂ ਪਤਾ ਵੀ ਅੱਜ ਸਿਕਿਉਰ ਹੈ ਕਿ ਨਹੀਂ ਹੈਗਾ। ਸੋ ਇੱਥੇ ਲਾਅ ਐਂਡ ਆਰਡਰ ਵੀ ਮਾੜਾ ਹੈ, ਨਸ਼ਿਆਂ ਦੇ ਵਿੱਚ ਲੋਕ ਫਸੇ ਹੋਏ ਆ, EMPLOYMENT zero ਹੈ। ਇਹ ਸਰਕਾਰ ਵੀ ਜਿਹੜੀ ਮਾਝੇ ਵਾਲਿਆਂ ਨੇ ਮੌਕਾ ਦਿੱਤਾ ਸੀ ਇਹਨਾਂ ਨੂੰ 4 ਸਾਲ ਦਾ, ਹੁਣ ਤੱਕ ਹੋ ਚੁੱਕੇ ਆ। ਤੇ ਜਿਹੜੇ 4 ਸਾਲ ਦੇ ਵਿੱਚ ਹੁਣ ਐਮਐਲਏ ਸਾਹਿਬ ਕੈਦ ਹੋ ਗਏ, ਔਰਤਾਂ ਨਾਲ ਬਦਤਮੀਜ਼ੀ ਕਰਦੇ। ਹਾਲਾਤ ਭੈੜੀ ਹੈ। ਜੋ ਆਸ ਲੋਕੀ ਲੈ ਕੇ ਆਏ ਸੀ, ਉਹ ਇਹਨਾਂ ਨੇ ਨਿਰਾਸ਼ ਕੀਤਾ ਤੇ ਹੁਣ ਨਵੀਂ ਹੋਪ ਕੇਵਲ ਤੇ ਕੇਵਲ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੈਗੀ ਹੈ। ਸੋ ਉਸ ਪਾਸੇ ਪੰਜਾਬ ਨੂੰ ਵੀ ਅੱਗੇ ਵਧਾਉਣਾ, ਨਾਲ ਦੂਜੇ ਦੇਸ਼ ਦੇ ਤੋਰਨਾ। ਜਿਹੜਾ ਹਿੱਸਾ ਸਾਡੇ ਤੋਂ ਵੱਖਰਾ ਹੋਇਆ ਹਰਿਆਣਾ, ਉਹ ਦੇਸ਼ ਦੇ ਉੱਨਤ ਸੂਬਿਆਂ ਦੇ ਵਿੱਚੋਂ ਹੈ। ਹਿਮਾਚਲ ਦੇ ਵਿੱਚ 4-5 ਲੱਖ ਨੌਕਰੀ ਤਾਂ ਇੱਕ ਜਗ੍ਹਾ ਤੇ ਹੀ ਉੱਥੇ ਬੱਦੀ ਦੇ ਵਿੱਚ ਹੀ ਦਿੱਤੀ ਗਈ ਹੈ। ਸੋ ਹਾਲਾਤ ਨੂੰ ਇੰਪਰੂਵਮੈਂਟ ਕਰਨ ਵਾਸਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਅੱਗੇ ਵਧਣਾ, ਪੰਜਾਬ ਵਿੱਚ ਅੱਗੇ ਆਉਣਾ ਜ਼ਰੂਰੀ ਹੈ।